ਇੱਥੇ ਨਾ ਚੌਧਰੀਆਂ ਦੇ ਜਿਹੜੇ ਘਰ ਹੁੰਦੇ ਆ ਐਡੇ ਐਡੇ ਮੰਜੇ ਚੌਧਰੀਆਂ ਦੇ ਘਰਾਂ 'ਚ ਆ ਐਡਾ ਮੰਜਾ ਕੌਣ ਬੰਦਾ ਇੱਥੇ ਇਹ ਮੇਰੇ ਸੱਚ ਸਾਂਝਾ ਪੰਜਾਬ ਹਾਂਜੀ ਇੱਥੇ ਸਾਰੇ ਬੰਦੇ ਇਕੱਠੇ ਬਿਠਾਣੇ ਬੈ ਜਾਂਦੇ ਨੇ ਸਾਰੇ ਬੰਦੇ ਇਕੱਠੇ ਬੈ ਜਾਂਦੇ ਇੱਥੇ ਬਿਠਾ ਲਈ ਦੇਣ ਇਹ ਮੈਨੂੰ ਤਾਂ ਐ ਲੱਗਦਾ ਜਿਵੇਂ ਪ੍ਰਦਰਸ਼ਨੀ ਲਈ ਲਾਇਆ ਹੁੰਦਾ ਨਦੀਮ ਸਾਹਿਬ ਇਹ ਮੰਜੇ ਐਡੇ ਬਣਾਏ ਕਿੱਥੋਂ ਆ ਕਿਵੇਂ ਕਿਵੇਂ ਬਣਾਏ ਐ ਐਡੇ ਐਡੇ ਮੰਜੇ ਇਹ ਹੱਥਾਂ ਨਾਲ ਹੀ ਬਣਾਏ ਨੇ ਐਡੇ ਐਡੇ ਹਾਂ ਕਿੰਨੇ ਬੰਦੇ ਬਹਿ ਜਾਂਦੇ ਆ ਇਹਦੇ ਤਾਂ 20 ਕੁ ਜਣੇ ਬਹਿ ਜਾਂਦੇ ਇਹ ਤਾਂ ਬੈੱਡ ਤੋਂ ਵੀ ਵੱਡਾ ਕੰਮ ਆ ਸਹੀ ਗੱਲ ਐ ਕਮਾਲ ਹੋ ਗਈ ਯਾਰ ਤੇ ਤੁਹਾਡੇ ਵਰਗੇ ਸਾਡਾ ਸਾਈਡ ਦੇ ਐਡੇ ਐਡੇ ਮੁੰਡੇ ਉਹ ਜੇ ਹੁੰਦੇ ਜੀ ਚੌਧਰੀਆਂ ਦੇ ਘਰ ਆ ਜਿਹੜੇ ਤੇ ਲੋ ਆ ਲੱਗਿਆ ਆਪਣਾ ਆਸਣ ਇੱਥੇ ਬਹਿਣਾਗਾ ਹੁਣ ਰੋਟੀ ਪਾਣੀ ਖਾ ਕੇ ਫਿਰ ਤੁਹਾਨੂੰ ਜਿਹੜੀ ਜ਼ੀਰੋ ਲਾਈਨ ਅੱਜ ਉਹ ਘੁਮਾ ਕੇ ਲਿਆਉਣੀ ਐ ਜ਼ੀਰੋ ਲਾਈਨ ਦਾ ਅਲਾਦ ਵਾਲਾ ਤੇ ਇੱਥੋਂ ਵਕਾਸ ਕਿੰਨੀ ਦੂਰ ਸੀਗਾ ਇੰਡੀਆ ਇੱਥੋਂ ਦੇਖਿਆ ਸੀ ਆਪਾਂ ਬਾਜੀ ਮੈਨੂੰ ਲੱਗਦਾ ਸੀ ਇੰਡੀਆ ਦੇ ਵਿੱਚ ਹੋ ਕੇ ਆਗੇ ਇੰਡੀਆ ਦੇ ਕੋਲ ਦੇ ਲੰਗ ਕਹਿ ਜਾਵਾ ਖਹਿ ਕੇ ਮਤਲਬ ਦੀ ਉਹਦੀ ਫੈਂਸ ਦੇ ਫੈਂਸ ਦੇ ਨਾਲ ਐਨੀ ਨੇੜੇ ਸੀ ਬਿਲਕੁਲ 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 ਜੀ ਤੇ ਸਾਰਾ ਘਰ ਬਾਹਰ ਆ ਬਾਕੀ ਬਾਈ ਜੀ ਆਉਂਦੇ ਆ ਤੇ ਮਲਾਉਂਦੇ ਆ ਫਿਰ ਲਾਉ ਜੀ ਚਾਹ ਆ ਗਈ ਹੈ ਤੇ ਚਾਹ ਪੀ ਲਿਏ ਫਿਰ ਤੁਹਾਨੂੰ ਜਿਹੜਾ ਆਲੇ ਦੁਆਲੇ ਘਰ ਦਾ ਗੇੜਾ ਉਹ ਵੀ ਮਾਰਦੇ ਆ ਜੀ ਹਾਂ ਹਾਂ ਘੋੜੇ ਛੋੜੇ ਵੀ ਸਭ ਦਿਖਾਵਾਂਗੇ ਘੋੜੇ ਵੀ ਦਿਖਾਵਾਂਗੇ ਖਾਲੂ ਜੀ ਘੋੜੇ ਵੀ ਦਿਖਾਵਾਂਗੇ ਅਲੀ ਜੀ ਕਿਵੇਂ ਹੋ ਠੀਕ ਠਾਕ ਹਾਂ ਅਸੀਂ ਤਾਂ ਮਿਲ ਲਈ ਮੈਂ ਕਿਹਾ ਸਾਰਿਆਂ ਨਾਲ ਮਿਲਾ ਦਈਏ ਜੀ ਉਹ ਉਰਦੂ ਦਾ ਖੇੜ ਤੁਹਾਡੇ ਅਰਜ਼ ਕਰਦੇ ਪਏ ਆਂ ਜੀ ਹਾਂ ਜੀ ਇੱਕ ਮਿੰਟ ਹੈ ਲਓ ਕਰੋ ਇਹ ਅਰਜ਼ ਹੂੰ उनको देखे से जो आ जाती है मुंह पर रौनक हाँ। वो समझते हैं कि बीमार का हाल अच्छा हाँ। है हाय, ठीक है आप आए हमारे घर में खुदा की कुदरत है हाँ। आप आए हमारे घर में खुदा की कुदरत है कभी हम आपको कभी अपने घर को देखते हैं हाय हाय, क्या बात है शहरी कमाल नहीं करते है <laughs> लो जी हम ਘਰ-ਬਾਰ ਦਾ ਘੇੜਾ ਕੱਢ ਲਈ ਇਧਰ ਨਦੀਮ ਸਾਹਿਬ ਹੁਣ ਇਹਦਾ ਤੇ ਦੇਖੀਏ ਆਲਾ ਦਵਾਲਾ ਸਾਰਾ ਇਹ ਖਾਲੂ ਸਾਹਿਬ ਆਜੋ ਖਾਲੂ ਜੀ ਅਸੀਂ ਆ ਗਿਆ ਇਹ ਬਤਕਾਂ ਰੱਖੀਆਂ ਇਹੀ ਰੌਲਾ ਪਾਉਂਦੀਆਂ ਸੀ ਨਦੀਮ ਜੀ ਇਹਦੀਆਂ ਵੱਡੋ ਮੈਂ ਕਹਿੰਦਾ ਇਹਨੂੰ ਇੱਕ ਨੂਰ ਕਈ ਕਈ ਜਿਹੜੇ ਨੇਚਰ ਪਸੰਦ ਬੰਦੇ ਹੁੰਦੇ ਫਿਰ ਉਹ ਕਮੈਂਟਸ ਕਰਦੇ ਆ ਹੈ ਵੀ ਤੁਸੀਂ ਐ ਕਰਦੇ ਮਨ ਨਹੀਂ ਸੱਚੀ ਸੱਚੀ ਨਾ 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 ਘਰੇ ਖੇਡਦੀਆਂ ਸੋਹਣੀਆਂ ਲੱਗਦੀਆਂ ਯਾਰ ਪੋਲਿਓ ਅੱਜ ਪੰਡਿਤ ਚ ਲੈ ਕੇ ਜਾਂਦੇ ਯਾਰ ਕਿੰਨਾ ਨਜ਼ਾਰਾ ਆਉਂਦਾ ਜੀਜਾ ਲੱਗਿਆ ਰਹਿਣਾ ਕਦੇ ਗਾਵਾਂ ਰੰਗੀਆਂ ਜਾਂਦੀਆਂ ਕਦੇ ਬੱਤਾਂ ਰੰਗੀਆਂ ਜਾਂਦੀਆਂ ਤੇ ਕਿੰਨੇ ਕਿੰਨੇ ਜਾਨਵਰ ਰੱਖਿਆ ਇੱਥੇ ਜੀ ਆਪਣੇ ਕੋਲ ਤਕਰੀਬਨ 100 ਕੁ ਦੇ ਰੌਂਡ ਬਾਊਟ ਹੈ ਬਾਕੀ ਕੋ ਨਹਾ ਰਹੇ ਨੇ ਦੀ ਉਧਰ ਬੰਦ ਕੀ ਤਿਆਰ ਸ਼ੁਰੂ ਹੋ ਰਹੇ ਨੇ ਕੁਛ ਇੱਧਰ ਨੇ 100 ਜਾਨਵਰ ਜੀ ਇਹਦੇ ਚ ਕੁਝ ਵੱਡੇ ਮਿਕਸ ਕਰੇ ਕੈਟਾਗਰੀ ਕਿਹੜੀ ਕਿਹੜੀ ਹੈ ਕੈਟਾਗਰੀ ਇਹਦੇ ਚ ਸਾਡੇ ਕੋਲ ਕਟੇ ਨੇ ਵੱਡੇ ਜਵਾਕ ਨੇ ਫਿਰ ਗਾਵਾਂ ਨੇ ਮੱਝਾਂ ਨੇ ਬੱਕਰੀਆਂ ਨੇ ਆਪਣੇ ਤੁਹਾਡੇ ਸਾਹਮਣੇ ਬੰਦੇ ਕਿੰਨੇ ਉਹਨਾਂ ਸਾਹਮਣੇ ਵਾਸਤੇ ਬੰਦੇ 1 2 ਤੇ ਕਿੰਨੇ 6 ਬੰਦੇ ਨੇ 6 ਬੰਦੇ ਸਾਹਮਣ ਨੂੰ ਹਾਂਜੀ ਲੈਵਰ ਕਰਾਈਏ ਸਾਰ ਜੀ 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 ਇਹ ਖਾਲੂ ਜੀ ਮੱਝਾਂ ਜਿੰਨੀਆਂ ਇੱਥੇ ਰੱਖੀਆਂ ਕਹਿੰਦੇ ਸੌਖ ਜਾਨਵਰ ਸਾਡੇ ਦਾ ਮੇਰੇ ਨਾਲ ਦਾ 10 ਘਰਾਂ ਦੇ ਨਹੀਂ ਹੈਣੀਆਂ ਆ ਆ ਟੋਬਾ ਵੀ ਅਲੱਗ ਬਣਾਇਆ ਹੋਇਆ ਇੱਥੇ ਆਪਦਾ ਹਾਂਜੀ ਹਾਂਜੀ ਅੱਛਾ ਯਾਰ ਕਮਾਲ ਹੋ ਗਈ ਹਾਂਜੀ ਮੱਜਾਂ ਦਾ ਮੱਜਾਂ ਦਾ ਸਵਿਮਿੰਗ ਪੂਲ ਹੈ। ਅੱਛਾ ਅਲੱਗ ਹੀ ਰੱਖਿਆ ਹੋਇਆ ਇਸ ਵਿੱਚ। ਉਹ ਪਤਾ ਕੀ ਜੀ ਕੋਲ ਹੋਣਾ ਚਾਹੀਦਾ ਹੈ ਕਿਉਂਕਿ ਜਿਹੜੇ ਜਾਨਵਰ ਨੇ ਨਾ ਗਰਮੀਆਂ 'ਚ ਇਹ ਫਿਰ ਦੁੱਧ ਘੜ ਦੇ ਦਿੰਦੇ ਨੇ। ਅਗਰ ਇਹਨਾਂ ਕੋਲ ਕੂਲਿੰਗ ਸਿਸਟਮ ਠੀਕ ਇਹਨਾਂ ਦਾ ਰਹੇਗਾ, ਰਿਫਰੈਸ਼ ਰਹਿਣਗੇ ਤੇ ਜ਼ਰਾ ਆਪਣੀ ਪਰਫਾਰਮੈਂਸ ਵੀ ਅੱਛੀ ਹੋਏਗੀ ਇਹਨਾਂ ਦੀ। ਠੀਕ ਹੈ। ਮਤਲਬ ਜਿਵੇਂ ਪਾਲਦੇ ਓਵੇਂ ਪਾਲਣ। ਹਾਂ ਜੀ, ਹਾਂ ਜੀ, ਹਾਂ ਜੀ। ਬਾਕੀ ਖਾਲੂ ਜੀ ਦੱਸਦੇ ਨੇ ਜੀ। ਕਿਉਂ ਖਾਲੂ ਜੀ? ਨਹੀਂ ਜਿਹੜੀ ਗੱਲ ਦੱਸਤੀ ਆ ਠੀਕ ਹੈ ਉਹਨੇ। ਹਮ ਤੇ ਆਪਣੀ ਮौज-ਮਸਤੀ 'ਚ ਕੋਈ ਬੰਨ ਬੁੰਨ ਕੇ ਰੱਖਣ ਦੀ ਲੋੜ ਕੋਈ ਨਹੀਂ ਉਹ ਜਿਵੇਂ ਭਿੰਡਰਸਾਹ ਨੇ ਰੱਖੇ ਨੇ ਹਾਂ ਇਸ ਤਰ੍ਹਾਂ ਆਜ਼ਾਦ ਆਜ਼ਾਦ ਰਹਿਣ ਲੋ ਹਾਂ ਘੁੰਮਦੇ ਫਿਰਦੇ ਪਸ਼ੂ ਦੇਖ ਲੋ ਇਧਰਲੇ ਪਾਸੇ ਆਇਆਂ ਰੱਖਦੇ ਆ ਵੀ ਜਿੱਥੇ ਘੁੰਮਦੇ ਫਿਰਦੇ ਆ ਬਤਕਾਂ ਇਹ ਬਤਕਾਂ ਭਜਦੀਆਂ ਨਹੀਂ ਹੈਗੀਆਂ ਭਜਦੀਆਂ ਨਹੀਂ ਘਰ ਤੋਂ ਬਾਹਰ ਨਹੀਂ ਜਾਂਦੀਆਂ ਨਹੀਂ ਨਹੀਂ ਇੱਥੇ ਉਹ ਪਿੱਛੇ ਕੀ ਰੱਖਿਆ ਹੋਇਆ ਹੈਗਾ ਜਿਹੜਾ ਖੁੱਲਾਗਾ ਪਿੱਛੇ ਆਪਣਾ ਉੱਥੇ ਵੀ ਆਪਣੇ ਜਾਨਵਰ ਖੁੱਲੇ ਯਾਨੀ ਕਿ ਤੁਸੀਂ ਛੱਡ ਦਿੰਦੇ ਹੋ ਉੱਥੇ ਫਿਰ ਆਪਣਾ ਜਿਹੜਾ ਇਹ ਉਹ ਆਪਣਾ ਫਿਰਦੇ ਨੇ ਆਪਣੀ ਮਰਜ਼ੀ ਬਣਾਇਆ ਯਾਰ ਤੂੰ ਇਹ ਉਹਨਾਂ ਦਾ ਉਹਨਾਂ ਦੇ ਚਾਰ ਦਵਾਦੀ ਵਾਸਤੇ ਜਿਹੜਾ ਕਿ ਖੁੱਲਾ ਰਹਿਣ ਲਈ ਉਹਨਾਂ ਨੇ ਉਹਨਾਂ ਵਾਸਤੇ ਬਣਾਇਆ ਜੀ ਤੇ ਆਹ ਆਹ ਕਰੇ ਵਾਸਤੇ ਬਣਾਇਆ ਤੁਸੀਂ ਇਹ ਵੀ ਆਪਣਾ ਅੰਦਾਮ ਇਹਦੇ ਵਿੱਚ ਇਹ ਆਪਣਾ ਸੈਲੀ ਸਟੋਰ ਕਰਦੇ ਇਹਦਾ ਇਹਨਾਂ ਦਾ ਜਿਹੜਾ ਚਾਰਾ ਹੁੰਦਾ ਮੱਕਈ ਵਗੈਰਾ ਅੱਛਾ ਉਹ ਸਟੋਰ ਕਰਦੇ ਹਾਂਜੀ ਉਸ ਇੱਥੇ ਠੀਕ ਹੈ ਇਹ ਸੈਲਜ ਸਟੋਰ ਕਰਨ ਲਈ ਬਣਾਇਆ ਹੋਇਆ ਹੈਗਾ ਸਾਰਾ ਤੇ ਇਧਰ ਪਸ਼ੂਆਂ ਵਾਲਾ ਗਿਆ ਮੈਂ ਨਾ ਅਸਲ ਚ ਦੇਖਣ ਚੱਲਿਆ ਸੀਗਾ ਆਹ ਵਾਲਾ ਏਰੀਆ ਤੇ ਇਹ ਮੈਨੂੰ ਇਹ ਲੱਗਦਾ ਮੈਂ ਘੋੜਿਆਂ ਲਈ ਖੁੱਲਾ ਫਾਰਮ ਬਣਾਇਆ ਹੁੰਦਾ ਉਵੇਂ ਹੈ ਹੈ ਅੱਛਾ ਇਹਦੇ ਪਸ਼ੂ ਖੁੱਲੇ ਛੱਡ ਦਿੰਦੇ ਨੇ ਉਹ ਹਾਂਜੀ ਘੋੜਿਆਂ ਲਈ ਲੇਕਿਨ ਪਿਛਲੀ ਸਾਈਡ ਤੋਂ ਉਹਨਾਂ ਦਾ ਉਹਨਾਂ ਦਾ ਵੱਖਰਾ ਹੈਗਾ ਜੀ ਅੱਛਾ ਘੋੜਿਆਂ ਦਾ ਪਿਛਲਾ ਜੀ ਜੀ ਇਹ ਘੋੜੇ ਵੀ ਦਿਖਾਵਾਂਗੇ ਅੱਜ ਤੁਹਾਨੂੰ ਤੇ ਇਹ ਪਸ਼ੂਆਂ ਨੂੰ ਜਿਵੇਂ ਖੁੱਲੇ ਆ ਸਾਨੂੰ ਤਾਂ ਨੈਸ਼ਨਲ ਪਾਰਕ ਯਾਦ ਆਈ ਜਾਂਦਾ ਮਸਾਈ ਮਾਰਕੀਨੀਆ ਦਾ ਉੱਥੇ ਜਾਨਵਰ ਜਿਹੜੇ ਸੀਗੇ ਮਤਲਬ ਖੁੱਲੇ ਰਹਿੰਦੇ ਆਂ ਆਈ ਤੁਸੀਂ ਮੈਨੂੰ ਲੱਗਦਾ ਹਰੇ ਕਰ ਚ ਇਧਰ ਖੁੱਲੇ ਰੱਖਦੇ ਆਂ ਹਾਂਜੀ ਖੁੱਲੇ ਤਕਰੀਬਨ ਹੁੰਦੀ ਨੇ ਸੰਗਲ ਸੰਗਲ ਜਾਂਦੀ ਨਹੀਂ ਸੰਗਲ ਇੱਥੇ ਤਾਂ ਬੱਡ ਏਰੀਆ ਸਿਕਿਉਰਟੀ ਹੁੰਦੀ ਹੈ ਤੁਹਾਡੀ ਚਿਰ ਕਾ ਇਹਦਾ ਮਸਲਾ ਹੈ ਕੋਈ ਨਹੀਂ ਐਡਾ ਹਾਂ ਤੇ ਖੁੱਲ੍ਹੇ ਹੀ ਰੱਖੀ ਦੇਨੇ ਤੇ ਫਿਰ ਇਹਦੇ ਚ ਜਿਵੇਂ ਚਾਰਾ ਚੂਰਾ ਖਾਣਾ ਹੁੰਦਾ ਉਹ ਕਿਵੇਂ ਪਾਉਣੀ ਹਾਂਜੀ ਚਾਰਾ ਉਸ ਖੁੱਲੀਆਂ ਬਣਾਈਆਂ ਨੇ ਜੀ ਉਹਨਾਂ ਦੇ ਅੰਦਰ ਆਪਰੇ ਤੁਸੀਂ ਸੌਂਡ ਦੇਣਾ ਉਹਨਾਂ ਨੂੰ ਉੱਥੇ ਬੰਨ ਦਿੱਤਾ ਜਾਂ ਉਹਨਾਂ ਨੂੰ ਉੱਥੇ ਛੱਡ ਦੇਣਾ ਉਹਨਾਂ ਆਪੇ ਖਾ ਲੈਣਾ ਉਹਨਾਂ ਦੀ ਮਤਲਬ ਕਿ ਡੇਲੀ ਰੋਜ਼ ਮਾਰਾ ਆਪ ਦੇ ਸਾਹਿਬ ਨਾਲ ਕਰੀ ਹਾਂ ਜੀ ਅਲੀ ਸਾਹਿਬ ਜਿਹੜਾ ਏਰੀਆ ਹੈਗਾ ਘਰ ਦਾ ਤੁਹਾਡਾ ਕਿੰਨਾ ਬਗਲੇ ਆਇਆ ਸਾਰਾ ਇਹ ਇਹ ਤਕਰੀਬਨ ਕੋਈ 2 ਟਾਈ ਏਕੜ ਦੇ ਅੰਦਰ ਦੇ ਜੀ ਆਪ 2 ਟਾਈ ਏਕੜ ਹਾਂਜੀ ਘਰ ਵੀ ਹੈ ਫਾਰਮ ਵੀ ਹੈ ਨਾਲ ਇੱਕ ਦੂਸਰੀ ਹਵੇਲੀ ਹੈ ਉੱਥੇ ਤੁਹਾਨੂੰ 2 1/2 ਏਕੜ ਜਿਹੜਾ ਇਹਨਾਂ ਨੇ ਬਗਲੇ ਹੋਇਆ ਜਿੱਦੇ ਜਬ ਪਸ਼ੂ ਪਾਲਣ ਤੇ ਪਸ਼ੂ ਉਹਨੂੰ ਖੁੱਲੇ ਛੱਡ ਦੇ ਵਿੱਚ ਹੀ ਰਹਿਣ ਲਈ ਹਵੇਲੀ ਡੇਰਾ ਮਕਾਨ ਤਿੰਨ ਚੀਜ਼ਾਂ ਇਹਨਾਂ ਦੀਆਂ ਹੁੰਦੀਆਂ ਲੈਂਦੇ ਪੰਜਾਬ ਦੀਆਂ ਜਦੋਂ ਤੁਸੀਂ ਆਏ ਹੋ ਤੁਸੀਂ ਦੇਖ ਹੀ ਰਹੇ ਹੋ ਤੇ ਇਹੋ ਜਿਹੇ ਘਰ-ਬਾਰ ਹੁੰਦੇ ਜਿਹੜੇ ਪੂਰੇ ਖੁੱਲੇ ਡੁੱਲੇ ਹੈਗੇ ਅੱਛਾ ਜਿਹੜੇ ਨਿਆਣੇ ਆ ਬੱਚੇ ਇਹਨਾਂ ਨੂੰ ਬੰਨ ਕੇ ਰੱਖਦੇ ਹੋ ਹਾਂਜੀ ਹਾਂਜੀ ਇਹ જરા ਬੰਨ ਕੇ ਰੱਖੀ ਦਿੰਨੇ ਇਹਨਾਂ ਨੂੰ ਵੀ ਇਹ ਬਾਕੀ ਜਮਨ ਵੱਡੇ ਜਾਨਵਰ ਤੋਂ ਥੋੜਾ ਦੂਰ ਰਹਿਣ ਕਾਕੀ ਉਹਨਾਂ ਨੂੰ ਮਾਰਨ ਨਾ ਇਹਨਾਂ ਨੇ ਪਰਸ਼ਨ ਬਣਾ ਰੱਖਿਆ ਜਿਵੇਂ ਆ ਪਰਸ਼ਨ ਬਣਾ ਰੱਖਿਆ ਇਹਦੇ ਵਿੱਚ ਆ ਕੇ ਬਸ ਖਾ ਕੇ ਮੱਜਾ ਮੁਰ ਜਾਂਦੀ ਹੈ ਤੇ ਸੰਗਲ ਕੇ ਦੇ ਨਹੀਂ ਕਹਿੰਦੇ ਪਾਉਣਾ ਜਦੋਂ ਜਦੋਂ ਧਾਰ ਚ ਹੋਣੀ ਹੈ ਹਾਂਜੀ ਸ਼ਾਫ ਕਰ ਹਾਂਜੀ ਇਹ ਇਥੋਂ ਨਾ ਸਮ ਟਾਈਮ ਜਿਵੇਂ ਕਟੀਆਂ ਹੁੰਦੀਆਂ ਨਾ ਹਾਂਜੀ ਕਟੀਆਂ ਫੀਮੇਲ ਹੂੰ ਉਹ ਤਾਂ ਇਹ ਰੱਖ ਲੈਂਦੇ ਹੂੰ ਕੱਟੇ ਹੁੰਦੇ ਨਾ ਹੂੰ ਉਹ ਸੇਲ ਕਰ ਦਿੰਦੇ ਹੂੰ ਤੇ ਮਤ 50 50 60 60 ਹੂੰ ਉਹ ਮੋਸਟਲੀ ਜਿਵੇਂ ਇੱਕ ਹਫਤੇ ਦੇ ਨੇ ਉਹ ਮੁxtਲਿਫ ਰੈਸਟੋਰੈਂਟ ਵਾਲੇ ਉਹਨੂੰ ਮਟਰਨ ਕਰਕੇ ਕਰ ਦਿੰਦੇ ਹੂੰ ਠੀਕ ਹੈ ਤੋ ਲੈ ਕੇ ਚੱਲੇ ਆ ਘੋੜਿਆਂ ਵਾਲੇ ਪਾਸੇ ਤੇ ਜਿੱਧਰ ਘੋੜਿਆ ਉਹ ਦਿਖਾਉਨੇ ਆ ਦੇਖੋ ਘਰੇ ਬੋੜ ਪਿੱਪਲ ਕਹਿੰਦੇ ਘਰਾਂ ਦੀ ਸ਼ਾਨ ਹੁੰਦੇ ਸੀਗੇ ਤੇ ਬੋੜ ਪਿੱਪਲ ਤੇ ਇੱਥੇ ਬੋੜ ਪਿੱਪਲ ਇਹਨਾਂ ਦੇ ਘਰੇ ਪਸ਼ੂਆਂ ਵਾਲੇ ਪਾਸੇ ਨਾਲ ਲਾ ਰਖਿਆ ਆਪਣੇ ਘਰੇ ਦਾ ਨਿਮ ਤੂਤ ਨਹੀਂ ਨਿਮ ਨਹੀਂ ਛੱਡਦੇ ਕੋਈ ਵੀ ਛਾਂ ਵਾਲਾ ਕੋਈ ਦਰਖਤ ਨਾ ਰਹੀ ਤੇ ਲੋ ਜੀ ਹੁਣ ਆਪਾਂ ਨਿਕਲਦੇ ਆਂ ਘੋੜਿਆਂ ਵਾਲੇ ਪਾਸੇ ਐ ਆਰਗੈਨਿਕ ਇਧਰ ਕੀ ਹੈ ਆ ਇੱਕ ਮਾਲ ਲਾਇਆ ਜੀ ਬਾਕੀ ਕਿ ਤੇਲੇ ਗੂਲੇ ਤੇ ਆਪਣਾ ਜਿਹੜਾ ਲਸਣ ਮਿਰਚ ਹੁੰਦੀ ਜੇ ਆਪਣਾ ਜੋ ਘਰ ਦੀ ਜਾਨੀ ਕਿ ਅਸੀਂ ਜੋ ਜੋ ਵੀ ਤੁਹਾਨੂੰ ਅੱਜ ਖਵਾਵਾਂਗੇ ਜੀ ਉਹ ਸਾਡੀ ਘਰ ਦੀ ਹੀ ਪ੍ਰੋਡਕਸ਼ਨ ਨੇ ਅੱਛਾ ਸਾਰਾ ਘਰ ਦਾ ਬਣਦਾ ਘਰ ਦਾ ਬਣਿਆ ਹੋਇਆ ਹੈ ਆਰਗੈਨਿਕ ਹੋਰਗੈਨਿਕ ਤੇ ਨਾਲ ਜਿਹੜੀਆਂ ਨੇ ਤੰਦੂਰ ਦੀਆਂ ਰੋਟੀਆਂ ਹੂੰ ਉਹ ਨਾਲ ਤੁਹਾਨੂੰ ਮਿਲਣਗੀਆਂ ਜੀ ਹਾਂ ਹਾਂ ਠੀਕ ਹੈ ਜੀ ਚਲੋ ਚਲੋ ਹਾਂ ਬਸ ਅੱਧੇ ਘੰਟੇ ਨੂੰ ਤੇ ਦੇਖੋ ਸਾਰੀ ਚੀਜ਼ ਸਾਰੀ ਚੀਜ਼ ਯਾਰ ਆਸ ਯਾਸੀ ਹੈ ਹਾਂ ਜੀ ਘੰਟਾ ਪਹਿਲੇ ਨੇ ਅੱਧਾ ਘੰਟੇ ਦਾ ਟਾਈਮ ਲਿਆ ਸੀ ਹੁਣ ਫੇਰ ਅੱਧਾ ਘੰਟਾ ਭੁੱਖ ਲੱਗੀ ਉਹ ਜੀ ਤੁਹਾਨੂੰ ਚਾਹ ਪਿਆ ਦਿੰਦੇ ਇੱਕ ਗੱਲ ਇੱਕ ਗੱਲ ਹੋਰ ਇਹ ਕਹਿੰਦੇ ਕਹਿੰਦੇ ਬਾਰਡਰ ਦਾ ਨੇੜਲਾ ਏਰੀਆ ਹੈ ਕਹਿੰਦੇ ਸਾਡੇ ਚੋਰੀਆਂ-ਜੋਰੀਆਂ ਘੱਟ ਹੁੰਦੀਆਂ ਮੈਨੂੰ ਲੱਗਦਾ ਚੋਰ ਇੱਥੇ ਘਰ ਆ ਕੇ ਊਂਲ ਜਜੂਗਾ ਕਿੱਧਰੋਂ ਕਿੱਧਰ ਨੂੰ ਜਾਣਾ ਹੈ ਘਾਰੀ ਇਹਨੇ ਨੇ ਨੇ ਘਾਰੀ ਕਿਤੋਂ ਕੰਦ ਜੀ ਖਿੱਚ ਕੇ ਕਿੱਧਰ ਨੂੰ ਕਰਕੇ ਕਿਤੋਂ ਕੰਦ ਖਿੱਚ ਕੇ ਮੇਰੇ ਚਾਚੂ ਦਾ ਘਰ ਸੀ ਉਹ ਨਾ ਇੱਥੇ ਸ਼ਹਿਰ ਚਲੇ ਗਏ ਹਾਂ ਉਹ ਦਾਸੀ ਲੈ ਕੇ ਤੇ ਦੋਵਾਂ ਇੱਕ ਕਰਤਾ ਇਕੱਠਾ ਕਰਤਾ ਠੀਕ ਹੈ ਠੀਕ ਹੈ ਠੀਕ ਹੈ ਇਹ ਬੜਾ ਵਧੀਆ ਲੱਗਦਾ ਜੀ ਦੇਖ ਕੇ ਤੇ ਪਹਿਲਾਂ ਆਪਣੇ ਵੀ ਇਸ ਤਰ੍ਹਾਂ ਹੀ ਹੁੰਦਾ ਸੀਗਾ ਹੈ ਹਾਂਜੀ ਸਮੀ ਸਾਹਿਬ ਸੁਣਾਓ ਅੱਜ ਕੋਈ ਗਾਣਾ ਫੇਰ ਦੁਬਾਰੇ ਜਾਂ ਮੋਰ ਵੀ ਰੱਖ ਰੱਖਿਆ ਯਾਰ ਘਰੇ ਅੱਛਾ ਤੁਹਾਨੂੰ ਇੱਥੇ ਜਾਨਵਰਾਂ ਨੂੰ ਰੱਖਣ ਦਿਓ ਨਹੀਂ ਹੁੰਦੀ ਕੋਈ ਮਾੜਾ ਪਾਬੰਦੀ ਨਹੀਂ ਵੀ ਆ ਰੱਖ ਰਗੇ ਅਸੀਂ ਜੀ ਆਪਣਾ ਵਾਈਲਡ ਲਾਈਫ ਦਾ ਜਿਹੜਾ ਨਾ ਲਾਇਸੈਂਸ ਉਹ ਬਨਵਾਇਆ ਹੋਇਆ ਹਰ ਚੀਜ਼ ਦਾ ਨੀਲ ਗਾਏ ਦਾ ਵੀ ਹੈ ਕਾਲੇ ਹਿਰਨ ਵੀ ਸਾਡੇ ਕੋਲ ਪਹਿਲੇ ਮੌਜੂਦ ਸਨ ਉਹਨਾਂ ਨੇ ਨਾ ਪਿਛਲੇ ਸਾਲ ਪਿਛਲੇ ਤੋਂ ਪਿਛਲੇ ਸਾਲ ਡੂਮ ਨਾਲ ਲੜਿਆ ਤੇ ਮਰ ਗਏ ਅੱਛਾ ਤੇ ਅਸੀਂ ਮਤਲਬ ਕਿ ਹਰ ਚੀਜ਼ ਦਾ ਲਾਇਸੈਂਸ ਜਾਨਵਰਾਂ ਦਾ ਲਾਇਸੈਂਸ ਲਾਇਸੈਂਸ ਬਣਾਉਣਾ ਵਾਈਲਡ ਲਾਈਫ ਦਾ ਲਾਇਸੈਂਸ ਬਣਵਾਉਣਾ ਪੈਂਦਾ ਅੱਛਾ ਫਿਰ ਜਿਹੜਾ ਮਰਜੀ ਜਾਨਵਰ ਰੱਖਣਾ ਮਰਜੀ ਉਹ ਮਖਸੂਸ ਹੁੰਦਾ ਨਾ ਜੀ ਕੀ ਖਿਆ ਹੁੰਦਾ ਤੁਸੀਂ ਨੀਲ ਗਾਏ ਦਾ ਬਨਵਾ ਰਹੇ ਹੋ ਤੁਸੀਂ ਹਿਰਨ ਦਾ ਬਨਵਾ ਰਹੇ ਹੋ ਬੱਕਰੀ ਗਾ ਏ ਦੇਖੋ ਜੀ ਇਹ ਆ ਗਿਆ ਜੀ ਮੋਰ ਤੇ ਆ ਮੋਰਾਂ ਦੀ ਗੱਲ ਕਰਦਾ ਤੁਹਾਨੂੰ ਮੋਰ ਆਪਣੇ ਦਾ ਰਾਸ਼ਟਰੀ ਪੰਛੀ ਆ ਆਪਣੇ ਇੰਡੀਆ ਦਾ ਤੇ ਆਪਣੇ ਰੱਖਿਆ ਹੋंदा ਹਾਂਜੀ ਇਹ ਮੋਰ ਨਹੀਂ ਇਹਨਾਂ ਨੇ ਪੂਰਾ ਜੋੜਾ ਰੱਖਿਆ ਹੋਇਆ ਹੈਗਾ ਇੱਥੇ ਮੋਰ ਕੀ ਇਹਨਾਂ ਦੇ ਇਹਨਾਂ ਇਹ ਅੱਛਾ ਬਾਹਰ ਅੱਛਾ ਉੱਪਰੋਂ ਵੀ ਬੰਦ ਹੈਗਾ ਬਾਹਰ ਨਹੀਂ ਜਾਂਦੇ ਹੈਗੇ ਨਹੀਂ ਜੇ ਬਾਹਰ ਕਰ ਦੋਗੇ ਭੱਜ ਜਾਣਗੇ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਦੀ ਕਈ ਦਫਾ ਖੁੱਲਾ ਛੱਡ ਕੇ ਦੇਖਿਆ ਇਹ ਬੜਾ ਵੀ ਕਿਤੇ ਕਿਲੋਮੀਟਰ ਦੇ ਅੰਦਾਜ਼ੇ ਦੇ ਅੰਦਰ ਅੰਦਰ ਹੀ ਨਾ ਫਿਰ ਫਰਾ ਕੇ ਸ਼ਾਮ ਨੂੰ ਆਪਣੇ ਘਰ ਆ ਜਾਂਦੇ ਨੇ ਪਤਾ ਲੱਗ ਗਿਆ ਨਾ ਜਾਨਵਰ ਨੂੰ ਉਹਦੀ ਆਦਤ ਬਣ ਗਈ ਹੈ ਵੀ ਮੈਂ ਇੱਥੇ ਰਹਿਣਾ ਇਹ ਮੇਰਾ ਘਰ ਹੈ ਉਹ ਵਾਪਸੀ ਆ ਜਾਂਦੇ ਨੇ ਕਈ ਵਾਰ ਖੁੱਲਾ ਛੱਡ ਕੇ ਦੇਖਿਆ ਚਲੋ ਫਿਰ ਇਥੋਂ ਇੱਕ ਦੋ ਬੱਚੇ ਸਾਨੂੰ ਹੀ ਭੇਜ ਦਿਓ ਹੁਣ ਠੀਕ ਹੈ ਜੀ ਡੀ ਐਕਸਪੋਰਟ ਕਰਦੇ ਘੋੜਾ ਵੀ ਕਹਿੰਦੇ ਵਫਾਦਾਰ ਜਾਨਵਰ ਹੁੰਦਾ ਪੂਰਾ ਜਿੰਨਾ ਕੁੱਤੇ ਨੂੰ ਵਫਾਦਾਰ ਮੰਨਿਆ ਜਾਂਦਾ ਘੋੜੇ ਨੂੰ ਵਫਾਦਾਰ ਮੰਨਿਆ ਜਾਂਦਾ ਹੈ ਇਹ ਦੇਖੋ ਆ ਨੱਚ ਕੇ ਦਿਖਾ ਰਿਹਾ ਡਾਂਸ ਕਰਦਾ ਅਸਲ ਢੋਲ ਨਹੀਂ ਨਾ ਢੋਲੇ ਮੇਰੇ ਪੂਰੀ ਰਿਦਮ ਨਾਲ ਅੱਛਾ ਢੋਲ ਤੇ ਪੂਰੀ ਰਿਦਮ ਨਾਲ ਕਰਦਾ ਹੈ ਅੱਛਾ ਕਮਾਲ ਹੋ ਗਈ ਹਾਂ ਮਾਰਨਾ ਨਹੀਂ ਹੋ ਜੇ ਕਰਦਾ ਠੀਕ ਨਹੀਂ ਕਰਦਾ ਤਾਂ ਨਹੀਂ ਤੱਕਾ ਨਾ ਕਰੋ ਹਾਂ ਇੱਕ ਆ ਖੜਾ ਜੀ ਇਧਰਲੇ ਪਾਸੇ ਇਹਦਾ ਨਾਮ ਕੀ ਹੈ ਜੀ? ਕਿਹੜੀ ਨਸਲ ਦਾ ਇਹ? ਇਹ ਲੈ ਵੀ ਘੋੜਾ ਤਿਆਰ ਕੀਤਾ ਜਾ ਰਿਹਾ ਹੈ ਕਹਿੰਦੇ ਵੀ ਤੁਸੀਂ ਕਾਠੀ ਵੀ ਕਰ ਸਕਦੇ ਹੋ ਘੋੜੇ ਦੀ ਵੀ ਉੱਤੇ ਬਹਿ ਜਾਓ। ਤੇ ġੇੜਾ ਦੇ ਲੰਮਾ ਦਰਜਾ ਲੱਗਦਾ। ਕਹਿੰਦੇ ਘੋੜਸਵਾਰੀ ਕੀਤੀ ਨਹੀਂ ਇਹਦਾ ਵੀ ਸਿੱਖਣਾ ਪੈਂਦਾ। ਗੁਰੂ ਹੁੰਦੇ ਆ ਘੋੜਸਵਾਰੀ ਦੇ ਸਾਰੇ। ਤੇ ਸਾਮੀ ਇੱਧਰ ਕਹਿੰਦਾ ਕਹਿੰਦਾ ਵੀ ਗਾਣਾ ਸੁਣਾਉਣਾ ਮੈਂ ਤੁਹਾਨੂੰ ਅੱਜ ਸਾਮੀ ਇੱਧਰ ਆ। ਇੱਥੇ ਆ ਕੇ ਸੁਣਾ ਕਹਿੰਦਾ ਸੁਰਤਾਲ ਛੇੜੀਏ ਘੋੜੇ ਵਾਲਾ ਕੋਈ। ਸੁਰਤ ਆਇਆ ਮੁੰਡਾ ਚੱਲ। ਲੈਣਾ ਆ ਗਿਆ ਜੀ ਬੜਾ। ਹਾਂਜੀ। ਬੜਾ ਸੋਹਣਾ ਗਾਣਾ ਸੀ ਬਾਈ ਦਾ। ਭਾਈ ਸਾਹਿਬ ਨੇ ਸਾਡੇ ਨਦੀਮ ਇਹਨਾਂ ਰੱਖੇ ਨੇ ਘੋੜੇ ਕਹਿੰਦਾ ਘੋੜਿਆਂ ਦੀ ਚਾਲ ਨਾਲੇ ਪੱਟ ਦੱਸਦੇ ਬਾਹਲਾ ਕੁਝ ਬੋਲ ਕੇ ਨਹੀਂ ਜੱਟ ਦੱਸਦੇ ਕਿੱਲਿਆਂ ਤੇ ਖੜੇ ਕਿੱਲਿਆਂ ਦੇ ਮੁੱਲ ਦੇ ਕਿੱਲਿਆਂ ਦਾ ਮੁੱਲ ਵੀ ਨੇ ਘੱਟ ਦੱਸ ਦੇ ਹੋ ਸ਼ੌਕਾਂ ਤੇ ਵੀਰੀਜ ਪੂਰੀ ਲਾਈ ਹੋਈ ਐ ਹੋ ਕਰਜ਼ੇ ਦਾ ਭਾਰ ਵੀ ਨਾ ਜੱਟ ਤੇ ਪਿਆ 60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ ਸਾਲ ਨੂੰ ਕਰੋੜ ਪੱਕਾ ਵਟ ਤੇ ਪਿਆ ਘੋੜੀਆਂ ਦਾ ਸ਼ੌਕੀ ਗੱਡੀਆਂ ਤੇ ਚੜੇ ਨਾ ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ ਸਾਲ ਨੂੰ ਕਰੋੜ ਪੱਕਾ ਵਟ ਤੇ ਪਿਆ ਕਿਆ ਬਾਤ ਹੈ ਆ ਗਿਆ ਸਮੀਨਾ ਜਵਾਬ ਹੀ ਨਹੀਂ ਹੈਗਾ ਜਦੋਂ ਲੱਗ ਜਾਂਦਾ ਤੋੜ ਨਹੀਂ ਇਹ ਬੰਦੇ ਦਾ ਕੋਈ ਹੈਂ ਖੜਦਾ ਵੀ ਇਹ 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 ਹੈ ਸਾਡਾ ਚੜਦੇ ਪੰਜਾਬ ਦੀ ਇਹ ਬੰਦਾ ਇਹਨੂੰ ਨਨਕਾਣੇ ਭੁੱਲ ਗਏ ਸੀ ਗੁਰਪੁਰਬ ਤੇ ਆਏ ਇਹਨੂੰ ਵਾਪਸ ਦਿਓ ਚੜਦੇ ਪੰਜਾਬ ਨੂੰ ਉਧਰ ਪਛਾਣ ਬਣਾਵਾਂਗੇ ਇਹਦੀ ਸਹੀ ਐ ਸਮੀਕ ਨਹੀਂ ਗੱਲ ਸੁਣ ਬਾਈ ਹੀਰੇ ਮੈਂ ਤੇਰੇ ਤੇ ਲਗਿਆ ਬਹਿਣ ਠੀਕ ਹੈ ਸਿੱਟੀ ਨਾ ਮੈਂ ਸੁਣਿਆ ਵਫਾਦਾਰ ਜਾਨਵਰ ਹੁੰਨੇ ਆ ਤੁਸੀਂ ਬਾਈ ਮੈਂਤ ਵਾਲੀ ਗੱਲ ਤੇ ਬੇਇਜ਼ਤੀ ਨਾ ਕਰਾ ਦੀ ਕਿਤੇ ਮੈਂ ਦੱਸ ਕੀ ਖਿਆਲ ਆ ਤੇਰਾ ਬੋਲ ਤਾਂ ਸਹੀ ਆ ਖਿਆਲ ਨਾ ਪੁੱਛਿਆ ਜੇ ਪਿਆਰ ਨਾਲ ਇਹਨੂੰ ਟ੍ਰੀਟ ਕਰੋ ਨਹੀਂ ਦੇਖਣ ਨੂੰ ਤਾਂ ਭੋਲਾ ਜਿਹਾ ਲੱਗਦਾ ਵੈਸੇ ਏਡਾ ਭੋਲਾ ਕੋਈ ਨਹੀਂ ਸੀ ਭੋਲਾ ਹੀ ਆ ਭੋਲਾ ਹੀ ਆ ਕੁਝ ਨਹੀਂ ਕਹਿੰਦਾ ਨਹੀਂ ਬਾਈ ਇਹ ਪਿਆਰ ਦੇ ਭੁੱਖੇ ਹੁੰਦੇ ਪਿਆਰ ਦੇ ਭੁੱਖੇ ਹੁੰਦੇ ਕੰਬੀਰ ਘਤ ਹੋ ਜਾਂਦਾ ਸਰੀਰ ਅਚਾਹ ਨਹੀਂ ਆ ਸਰੀਰ ਇਹ ਕੰਮਦਾ ਆਪਣੇ ਸਾਥ ਅੱਛਾ ਉਹ ਝਾੜਦਾ ਆਪਣਾ ਝਾੜਦਾ ਵਾਲਵੂਲ ਝਾੜਦਾ ਲੈ ਬਈ ਹੁਣ ਫੋਟੋ ਫੂਟਾ ਖਿੱਚ ਲੋ ਕਰ 5 ਮਿੰਟ ਹੀ ਐ 5 ਮਿੰਟ ਹੀ ਐ ਜਿਹੜਾ ਇਹ ਐ ਬਾਈ ਲੈ ਕੇ ਭਜਦਾ ਤਾਂ ਨਹੀਂ ਲੈ ਛੱਡ ਦੇ ਕਰ ਮੈਂ ਜਾਣਾ ਕਸੂਰ ਨੂੰ ਜੁੱਤੀ ਪਵਾ ਕੇ ਲੈ ਆਉਣੀ ਆ ਮੈਂ ਕਸੂਰੋਂ ਹੁਣ ਬਾਈ ਨਦੀਮ ਸਾਹਿਬ ਪਿਛਲੇ ਟਾਈਮ ਚ ਘੋੜੀਆਂ ਦੀ ਜਾਂਦੇ ਹੋਣਗੇ ਹਾਂ ਕੁਛ ਹੀ ਇਹੀ ਸਭ ਤੋਂ ਵੱਡੀ ਸਵਾਰੀ ਹੁੰਦੀ ਵਧੀਆ ਮੂਹ ਲਾਦਾ ਇਹਨੂੰ ਵੀ ਪਵਾ ਲਿਆ ਜੇ ਬਾਈ ਡਿਪਣ ਨੂੰ ਪੁੱਛੋ ਵਿੱਚੋਂ ਕੀ ਡਿਪਣ ਕੀ ਕਰਨ ਨਾ ਨਾ ਕੁਛ ਨਹੀਂ ਹੁੰਦਾ ਮਰ ਜਾ ਨਹੀਂ ਡਰਦਾ ਨਾ ਮੈਂ ਮਰ ਜਾ ਨਹੀਂ ਡਰਦਾ ਮਰਜੇ ਦੀ ਬੱਕੀ ਕਾਲੀ ਸੀ ਇਹ ਚਿੱਟਾ ਘੋੜਾ ਬਾਈ ਘੋੜਿਆਂ ਦੇ ਝੂਟੇ ਲੈ ਲੈ ਤੇ ਵਹਿ ਗਈ ਦੇਖਣਾ ਸੀਗਾ ਤੇ ਬਾਕੀ ਕਹਿੰਦੇ ਘੋੜਾ ਹੁੰਦਾ ਖਾਨਦਾਨੀ ਬੰਦੇ ਦੀ ਨਿਸ਼ਾਨੀ ਪਹਿਲਾਂ ਤੇ ਆਪਣੇ ਪਹਿਲਾਂ ਬਹੁਤ ਰੱਖਦੇ ਰਹੇ ਆ ਹੁਣ ਤਾਂ ਆਪਣੇ ਘਟ ਗਿਆ ਵੀ ਘਟ ਰੱਖਦੇ ਆ ਇਹ ਲੈnde ਪੰਜਾਬ ਆ ਕੇ ਯਾਰ ਬਹੁਤ ਕੁਝ ਸਿੱਖਿਆਗਾ ਇੱਥੇ ਆ ਕੇ ਨਾ ਜੀ ਕਰਨ ਲੱਗਿਆ ਇਹਨਾਂ ਦੇ ਘਰ-ਬਾਰ ਸਾਰਾ ਦੇਖ ਕੇ ਵੀ ਆਪਾਂ ਨੂੰ ਵੀ ਜਿਹੜੀਆਂ ਡਿਜੀਟਲ ਕੋਠੀਆਂ ਨਕਸ਼ੀਆਂ ਨੇ ਉਹ ਤੋਂ ਕਰਕੇ ਜਿਵੇਂ ਇਹ ਘਰ-ਬਾਰ ਬਣਾਉਂਦੇ ਆ ਖੁੱਲੇ ਐਵੇਂ ਦਾ ਹੋਣਾ ਚਾਹੀਦਾ ਜਾਨਵਰ ਰੱਖਣੇ ਚਾਹੀਦੇ ਜਾਨਵਰਾਂ ਨੂੰ ਪਿਆਰ ਕਰਨਾ ਚਾਹੀਦਾ ਨਾ ਜਦੋਂ 20 ਸਾਲ ਪਹਿਲਾਂ ਆਪਣੇ ਵੀ ਆਮ ਹੀ ਚੱਲਦਾ ਸੀ ਆਮ ਹੀ ਘਰਾਂ 'ਚ ਹੁੰਦੇ ਸੀਗੇ ਸਾਰੇ ਜਾਨਵਰ ਕਿਸੇ ਨਾ ਕਿਸੇ ਤੇ ਰੱਖਿਆ ਹੁੰਦਾ ਪਿੰਡ 'ਚ ਘੋੜੀਆਂ ਦੋ ਤਿੰਨ ਤਾਂ ਮਤਲਬ ਘੋੜੀਆਂ ਵੀ ਰੱਖੀਆਂ ਹੁੰਦੀਆਂ ਸੀ ਜਾਂ ਘੋੜੇ ਘੋੜੀਆਂ ਜਾਨਵਰ ਰੱਖਦੇ ਸੀ ਅੱਜ ਕੱਲ ਤਾਂ ਗਾਇਬ ਹੁੰਦਾ ਜਾਂਦਾ ਬੰਦਾ ਆਪ ਤੋਂ ਹੀ ਬੰਦੇ ਨੂੰ ਕੱਲੇ ਆਪਣੇ ਆਪ ਨੂੰ ਟਾਈਮ ਨਹੀਂ ਦਿੱਤਾ ਜਾਂਦਾ ਇਹ ਚੀਜ਼ਾਂ ਨੂੰ ਬੰਦਾ ਜਿਹੜਾ ਟਾਈਮ ਕਿੱਥੇ ਜਾਂ ਪਿਆਰ ਕਿੱਥੇ ਦੇ ਸਕਦਾ ਹੈਗਾ ਆ ਦੇਖੋ ਅੱਜ ਸਾਡੇ ਦਾ ਬੰਦੇ ਤਸਵੀਰਾਂ ਨਾਲ ਹੀ ਨਹੀਂ ਰੱਜ ਰਹੇ ਘੋੜੇ ਘੋੜੀਆਂ ਰੀਲਾਂ ਬਣ ਰਹੀਆਂ ਫੋਟਾਂ ਬਣ ਰਹੀਆਂ ਚਲੋ ਚਲਿਏ ਰੋਟੀ ਲੱਗੀ ਹੋਣੀ ਚਲਿਏ ਜੀ ਚਲੋ ਲੈnde ਪੰਜਾਬ ਚ ਆ ਕੇ ਨਾ ਇਹ ਚੀਜ਼ਾਂ ਨਹੀਂ ਪਹਿਲਾਂ ਫਿਲਮਾਂ ਜੀ ਦੇਖਦੇ ਹੁੰਦੇ ਸੀ ਤੇ ਉਹ ਵੀ ਪੁਰਾਣੀਆਂ ਫਿਲਮਾਂ ਚ ਤੇ ਜੋ ਗੱਗੂ ਗੱਲ ਬਾਈਰ ਕਹਿੰਦੀਆਂ ਫਿਲਮਾਂ ਚੌਧਰੀ ਸਾਹਿਬ ਉਧਰ ਉਹ ਚ ਸੁਣਦੇ ਹੁੰਦੇ ਸੀ ਚੌਧਰੀ ਸਾਹਿਬ ਤੇ ਇੱਥੇ ਆ ਕੇ ਚੌਧਰੀ ਵੀ ਦੇਖ ਲੈ ਸਹੀ ਹੈ ਨਾ origignal ਚ ਚੌਧਰੀ ਦੇਖ ਲੈ ਵੀ origignal ਚ ਚੌਧਰੀ ਕਿਉਂ ਜੇ ਚੌਧਰੀ ਜਿਹੜੇ ਬਾਹਰ ਕਹਿੰਦੇ ਨੇ ਵੀ ਚੌਧਰੀ ਆ ਜਿਹੜੇ ਅੰਦਰ ਪੈਂਦੀਆਂ ਆ। ਅੱਜ ਦਾ ਜਿਹੜਾ ਵੀਡੀਓ ਬਣਾਉਣ ਰਿਹਾ ਵੀ ਚੌਧਰੀ ਸਾਹਿਬ ਦੇ। ਸੁਣੀ ਚੌਧਰੀ ਗੱਲ ਸੁਣੀ। ਹਾਂਜੀ। ਅੱਜ ਦਾ ਸਫਾਈ ਕਰੀ ਇਥੇ। ਇਹ ਜਿਵੇਂ ਬਾਈ ਕਹਿੰਦੇ ਨੇ ਨਾ ਸਾਰਾ ਕੁਝ ਘਰ ਦਾ ਲਾਉਂਦੇ ਆ। ਇਹ ਸਾਰਾ ਘਰ ਦਾ ਇਹਨਾਂ ਨੇ ਆਪ ਲਾਇਆ ਹੋਇਆਗਾ ਜਿੰਨਾ ਵੀ ਆ ਸਾਰਾ। ਘਰੇ ਬਾਰੇ ਵੈਸੇ ਤਾਂ ਬਾੜੀਆਂ ਆਪਣੇ ਵੀ ਹੁੰਦੀਆਂ। ਪਰ ਇਹਨਾਂ ਦਾ ਖੁੱਲਾ ਘਰ ਇਧਰਲੇ ਪਾਸੇ ਆ ਕੀ ਬਣਾਇਆ ਹੋਇਆ ਪਰਾਂਲੇ ਪਾਸੇ? ਇਹ ਭਾਜੀ ਘਰ ਚ ਹੀ ਐ। ਅੱਛਾ ਇਹ ਘਰ ਦੇ ਵਿੱਚ ਹੀ ਐ। ਅੱਛਾ ਇਹ ਵੀ ਘਰ ਦਾ ਹਿੱਸਾ ਹੈ। ਚੌਧਰੀ ਸਾਹਿਬ। ਖੋ ਜੀ ਇੱਕ ਗੱਲ ਦੇਖ ਇਹਨਾਂ ਦੇ ਘਰ ਦਾ ਭੇਤ ਆਉਂਦਾ ਹੈ। ਮੈਨੂੰ ਨਹੀਂ ਕਿਹੜੀ ਕੰਧ ਕਿੱਧਰ ਨੂੰ ਬੰਦ ਹੋ ਜਾਂਦੀ ਹੈ। ਜਮੇ ਕੋਈ ਭੇਤ ਨਹੀਂ ਆਉਂਦਾ ਕਿੱਥੋਂ ਕਿੱਧਰ ਨੂੰ ਬੰਦ ਹੋ ਜਾਂਦਾ। ਹੈ ਲਓ ਜੀ ਇਧਰਲੇ ਪਾਸੇ ਮੈਨੂੰ ਲੱਗਦਾ ਤੁਹਾਨੂੰ ਦੇਖ ਕੇ ਵੀ ਨਾ ਐ ਹੋ ਗਿਆ ਨਾ ਵੀ ਕਿਧਰੋਂ ਕਿਧਰ ਤੁਰੇ ਫਿਰਦੇ ਆ। ਤੇ ਉਹ ਵੀ ਕਮੈਂਟ ਕਰਕੇ ਦੱਸ ਦਿਓ ਤੁਸੀਂ। ਪਤਾ ਲੱਗਦਾ ਦੇਖੋ ਇਧਰ ਫੇਰ ਕੰਧ ਜੀ ਬੰਦ ਹੋ ਜਾਂਦੀ ਆ। ਹਾਂ ਜੀ ਮੱਜਾਂ ਤਾਂ ਪਹਿਲਾਂ ਦੇਖ ਲੀਆਂ ਸੀਗੀਆਂ। ਮੱਜਾਂ ਤੁਹਾਡੇ ਭੁੱਲ ਭੱਲ ਤਾਂ ਨਹੀਂ ਹੁੰਦੇ ਜਿਵੇਂ ਇੱਧਰ ਉੱਧਰ ਜਾਂਦੀ ਆਖਦੇ ਭੁੱਲ ਜਾਂਦੇ ਹੁਣ ਵੀ ਗਣਡੀਆਂ ਬੰਦੀਆਂ ਹੋਣਗੀਆਂ ਸਾਡੇ ਤਾਂ 5 4 ਹੁੰਦੀਆਂ ਜਿਹਦੀ ਗਿਣੀਆਂ ਜਾਂਦੀਆਂ ਹੂੰ ਹੂੰ ਸਾਡੀ ਸਮਝੋ ਇੱਕ ਵੀ ਘਟ ਹੋਵੇ ਸਾਨੂੰ ਅਸਲ ਅੱਛਾ ਸੋਚੋ ਘਟ ਹੋਵੇ ਪਤਾ ਲੱਗ ਜਾਂਦਾ 5 ਲੱਖ ਦੀ ਇੱਕ ਮੱਝਾ ਭੁੱਲਦਾ ਭਲਾ ਬੰਦਾ ਸਹੀ ਗੱਲ ਹੈ ਇਹ ਲਓ ਜੀ ਉਹ ਸਿੰਗਰਾ ਜੋ ਰੋਟੀ ਅੰਦਰ ਲੱਗੀ ਬਾਹਰ ਹੀ ਖਾਣੇ ਮੈਂ ਤਾਂ ਕਹਿੰਨਾ ਅੰਦਰ ਖਾਣੀ ਹੈ ਚਲੋ ਫਿਰ ਅੰਦਰ ਖਾ ਲੈਨੇ ਆ ਥੋਪੇ ਵਧੀਆ ਸੀ ਯਾਰ ਵੈਸੇ ਲਓ ਜੀ ਖਾਣੇ ਦੀ ਤਿਆਰੀ ਆ ਹੁਣ ਇੱਥੇ ਖਾਣਾ ਖਾਣਾ ਹੈਗਾ ਨਦੀਮ ਸਾਹਿਬ ਵੈਸੇ ਜੇ ਧੁੱਪੇ ਬੈਣ ਦੇ ਜ਼ਿਆਦਾ ਵਧੀਆ ਹੈਗਾ ਧੁੱਪੇ ਸੁਸਤੀ ਬੈਣੀ ਹੈ ਹੈ ਔਰ ਮੇਰਾ ਦਾਬ ਜੀ ਕਰਦਾ ਧੁੱਪੇ ਬੈਠੀ ਹੈ ਹੈ ਧੁੱਪੇ ਜ਼ਿਆਦਾ ਵਧੀਆ ਹੈ ਕਿਉਂ ਜੀ ਢਿਲੋਂ ਸਾਹਿਬ ਓਕੇ ਓਕੇ ਹਾਂ ਜੀ ਅਣਾ ਨਾ ਓਕੇ ਆਜੋ ਆਜੋ ਧੁੱਪੇ ਬੈਣੇ ਸਾਹਿਬ ਮੈਂ ਨੂੰ ਜਲ ਕਰਦਾ ਹੁੰਦਾ ਠੀਕ ਹੋ ਨਾਲੇ ਮਹਿਮਾਨਾਂ ਦੀ ਮੰਨੋ ਯਾਰ ਥੋੜੇ ਜੇ ਦਿਨ ਹੈ ਲਾਸਟ ਚੰਦ ਕ ਪਾਲਾ ਮਹਿਮਾਨਾਂ ਦੇ ਹੁਣ ਸਾਡੇ ਤੁਹਾਡੇ ਦੇਸ਼ ਚ ਪਤਾ ਨਹੀਂ ਕਦੋਂ ਮੁੜ ਕੇ ਕਿਹੜਾ ਵੱਜਣਾ ਹੈ। ਐ ਵੀ ਮਾਸੜ ਨੂੰ ਮਨਾ ਹੀ ਲਿਆ। ਮੈਂ ਮੈਂ ਤੋਪੇ ਬੈ ਕੇ ਰੋਟੀ ਖਾਣੀ ਹੈ। ਕਿਉਂ ਜੀ? ਹਾਂ, ਦੇਖ ਲਾ ਮਾਸੜਾ ਕੱਲ ਆਏ ਆ ਵੀ ਫੇਰ ਪਤਾ ਨਹੀਂ ਕਦੋਂ ਮੇਲੇ ਹੋਣੇ ਆ। ਬਿਲਕੁਲ ਸਹੀ। ਠੀਕ ਹੈ ਨਾ। ਰੱਬ ਸੁੱਖ ਰੱਖੇ। ਹੂੰ। ਚੜ੍ਹਦੀ ਤੰਦਰੁਸਤੀ ਦੇਵੇ। ਚੜ੍ਹਦੇ ਪੰਜਾਬ ਆਵਾਂਗੇ। ਤੇ ਕੀ ਆਂਦੇ ਨਾ ਜੱਗ ਜਿਉਂਦੇ ਆ ਤੇ ਮੇਰੇ ਜੱਗ ਜਿਉਂਦਿਆਂ ਦੇ ਮੇਰੇ ਦਿਲ ਚ ਪਿਆਰ ਹੋਣਾ ਚਾਹੀਦਾ ਦੁਨੀਆ ਬੜੀ ਛੋਟੀ ਆ ਦੁਨੀਆ ਛੋਟੀ ਆ ਤੁਹਾਰੇ ਮੇਲੇ ਹੋ ਜਾਉ ਤੇ ਆਪਾਂ ਕੋ ਸੋਚਿਆ ਸੀ ਇਹ ਸਾਲ ਪਹਿਲੇ ਮੁਲਾਕਾਤ ਹੋਏਗੀ ਇੰਜ ਓਪਨ ਖੁੱਲੀ ਡੁੱਲੀ ਆਏ ਨਹੀਂ ਸੋਚਿਆ ਕੁਦਰਤ ਨਾ ਉਹ ਜਿਵੇਂ ਆਂਦੇ ਨਾ ਵਾਕਈ ਜੇ ਬੰਦਾ ਦਿਲੋਂ ਕੁਛ ਮੰਗੇ ਮੰਗੇ ਨਾ ਤੇ ਕੁਦਰਤ ਮਲਾ ਜ਼ਰੂਰ ਦੇ ਦਿੰਦੀ ਸਹੀ ਗੱਲ ਆ ਜੀ ਐਤ ਕਿ ਤੁਹਾਨੂੰ ਸਾਡੇ ਤੋਂ ਸਮਾਂ ਘਟ ਦਿੱਤਾ ਗਿਆ ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਨੀ ਆਂਗੇ ਹੈ ਜੁਗਤਾ ਮਾਰ ਨੂੰ ਨਹੀਂ ਹਟ ਦਿਕਦਾ ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕੋਈ ਪੰਜ ਪੰਜ ਦਿਨ ਤੁਹਾਡੇ ਵਾਸਤੇ ਰੱਖਣਗੇ ਪੰਜ ਦਿਨ ਰੱਖਾਂਗੇ ਸਪੈਸ਼ਲ ਸਾਨੂੰ ਪਤਾ ਹੁੰਦਾ ਤੇ ਅਸੀਂ ਕੋਈ ਤਿਲਕਨ ਦੇਣਾ ਸੀ ਤੁਹਾਨੂੰ ਐਤ ਕਿ ਅਸੀਂ ਤਿੰਨ ਦਿਨ ਦਿੱਤੇ ਇਹਨਾਂ ਨੂੰ ਤਿੰਨ ਦਿਨ ਸਾਡੇ ਨਾਲ ਇਉਂ ਕਰਕੇ ਲਾਂਗੇ ਸਾਨੂੰ ਪਤਾ ਵੀ ਨਹੀਂ ਲੱਗਿਆ ਸਹੀ ਆ ਗੱਲ ਕਹਿੰਦੇ ਨਹੀਂ ਜੀ ਇੰਜੀ ਗੱਲ ਤੇ ਅਗਲੀ ਵਾਰੀ ਕੋਈ ਨਹੀਂ ਰੱਬ ਖੈਰ ਕਰੇ ਸੋਣਾ ਤੇ ਵੀਜ਼ਾ ਅਗਲੀ ਵਾਰੀ ਲੱਗਿਆ ਜਿੰਨਾ ਜ਼ਿਆਦਾ ਟਾਈਮ ਸਪੈਂਡ ਕਰ ਬਿਲਕੁਲ ਬਿਲਕੁਲ ਰੱਬ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ ਭੈਣ ਖੁਸ਼ੀ ਨੂੰ ਦੇਵੇ ਚੀਜ਼ਾ ਇਹ ਕਿ ਅਸੀਂ ਇਹਨਾ ਵੀ ਨਹੀਂ ਸੀ ਸੋਚਿਆ ਸੱਚੀ ਗੱਲ ਹੈ ਲੇਕਿਨ ਇਹ ਆ ਕੇ ਦਿਲ 'ਚ ਇੱਕ ਚਾਹ ਜ਼ਰੂਰ ਸੀ ਉਹ ਰੱਬ ਦੇ ਮੈਂ ਵੈਸੇ ਪਹਿਲਾਂ ਵੀ ਦੱਸਿਆ ਹਣਾ ਤੁਹਾਨੂੰ ਨਦੀਮ ਸਾਹਿਬ ਸਾਡੇ ਪੁਰਾਣੇ ਮਿੱਤਰ ਹੈ ਜਦੋਂ ਅਸੀਂ ਰਸ਼ੀਆ ਗਏ ਸੀ ਨਾ ਬਾਰੇ ਰੋਡ ਤੇ ਤੁਸੀਂ ਸਾਡੇ ਨਾਲ ਤਾਂ ਸਾਰੇ ਜਣੇ ਬਾਅਦ 'ਚ ਜੁੜੇ ਹੋ ਤੁਸੀਂ ਤਾਂ ਜੁੜੇ ਹੋ ਜਦੋਂ ਅਸੀਂ YouTube ਸਟਾਰਟ ਕੀਤਾ ਨਦੀਮ ਸਾਹਿਬ ਜਦੋਂ ਅਸੀਂ ਪਹਿਲਾਂ ਘੁੰਮਦੇ ਹੁੰਦੇ ਸੀ ਮਤਲਬ ਸਾਡੀ ਅਗੇਜਮੈਂਟ ਤੋਂ ਬਾਅਦ ਅਗੇਜਮੈਂਟ ਤੋਂ ਬਾਅਦ ਜਦੋਂ ਅਸੀਂ ਰਸ਼ੀਆ 2 ਮਹੀਨੇ ਲਾ ਕੇ ਆਏ ਹਾਂ ਬਾਏ ਰੋਡ ਸਾਰਾ ਟਰੈਵਲ ਕੀਤਾ ਸੀਗਾ ਉਦੋਂ ਤੋਂ ਸਾਡੇ ਸਾਡੇ ਸਫਰਾਂ ਨਾਲ ਜੁੜੇ ਹੋਇਆ ਸਭ ਨੂੰ ਦੇਖਦੇ ਆਪਣਾ ਚੈਨਲ ਤੁਹਾਡਾ ਇਹ ਤਾਂ ਆਲਮੋਸਟ ਇਹਦਾ ਕੱਲ ਦੀਆਂ ਗੱਲਾਂ ਆ ਕੱਲ ਦੀਆਂ ਗੱਲਾਂ ਨੇ ਪਾਲੀ ਬਾਈ ਨੇ ਬਣਾ ਕੇ ਦਿੱਤਾ ਸੀ ਗਾ ਉਹਨਾਂ ਨੇ ਮੋਟੀਵੇਟ ਕੀਤਾ ਸੀ ਦੁਆਵਾਂ ਕਰਦੇ ਆਂ ਜੀ ਤੁਹਾਡੇ ਸਾਰਿਆਂ ਲਈ ਜਿੰਨੇ ਦੇਖ ਰਹੇ ਹੋ ਤੁਹਾਡਾ ਸਭ ਦਾ ਕਦੇ ਨਾ ਕਦੇ ਕਿਤੇ ਨਾ ਕਿਤੇ ਆਪਦਾ ਪੁਰਾਣਾ ਪਿੰਡ ਦੇਖਣ ਨੂੰ ਜਾਂ ਕਿਤੇ ਨਾ ਕਿਤੇ ਮਤਲਬ ਲੈਂਦਾ ਪੰਜਾਬ ਦੇਖਣ ਨੂੰ ਪੰਜਾਬ ਦਾ ਹਿੱਸਾ ਰਿਹਾ ਹੈ ਇਹ ਸਾਰਾ ਹਨਾ ਤੇ ਜੀ ਕਰਦਾ ਹੈਗਾ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਹੈ ਦੁਆਵਾ ਵੀ ਤੁਹਾਡਾ ਵੀ ਵੀਜ਼ਾ ਲੱਗੇ ਸਾਡੇ ਵਾਂਗੂ ਤੁਹਾਡਾ ਵੀ ਰੱਬ ਸੋਣਾ ਮਤਲਬ ਖੈਰ ਪਾਵੇ ਵੀਜ਼ੇ ਦੀ ਤੁਹਾਡੀ ਝੋਲੀ ਤੇ ਤੁਸੀਂ ਵੀ ਇਹ ਦੁਨੀਆ ਸਾਰੀ ਜਿਹੜਾ ਮੋਹ ਮੁਹੱਬਤ ਹੈ ਇਹਨਾਂ ਲੋਕਾਂ ਦੀ ਸਾਰੀ ਤੁਸੀਂ ਤੁਹਾਡੇ ਹਿੱਸੇ ਆਵੇ ਤੁਸੀਂ ਦੇਖ ਕੇ ਜਾ ਸਕੋ ਤੇ ਜਿਹੜੀ ਹੁਣ ਇੱਕ ਹੋਰ ਅਰਦਾਸ ਹੈ ਉਹ ਤੁਸੀਂ ਕਰਨੀ ਹੈਗੀ ਇਹ ਨਾਸਰ ਵੀਰ ਲਈ ਅਰਦਾਸ ਕਰੋ ਨਦੀਮ ਵੀਰ ਲਈ ਢਿੱਲੋਂ ਸਾਹਿਬ ਲਈ ਨਦੀਮ ਸਾਹਿਬ ਆਪਾਂ ਨੂੰ ਆਪਣੀ ਕੜੀ ਨੂੰ ਮਨਾਉਣ ਵਾਲੇ ਵੀ ਇਹ ਢਿੱਲੋਂ ਸਾਹਿਬ ਨੇ ਬੇਸ਼ੱਕ ਹੈਨਾ ਜੀ ਬੇਸ਼ੱਕ ਇਹ ਵੀ ਦੁਆ ਕਰੋ ਕੋ ਫਾਇਨਲ ਹੋਏ ਇਹਨਾਂ ਲਈ ਦੁਆ ਕਰੋ ਤੇ ਬਾਕੀ ਗੱਲ ਵੀ ਇਹਨਾਂ ਦੇ ਪੈਜੋ ਜੇ ਵੀਜ਼ਾ ਲੈਣਾ ਹੈ ਹਾਂਜੀ ਉਹਨੂੰ ਬੜੀ ਸੁੱਖ ਦੀ ਨੀਂਦ ਆਉਣੀ ਜਿਹੜਾ ਸੱਚਾ ਬੰਦਾ ਕੋਈ ਚੰਗਾ ਕੰਮ ਕਰਕੇ ਕੋ ਪੁੰਨੇ ਦਾ ਕੰਮ ਕਰਕੇ ਕਿ ਇਹ ਗਲਤ ਚੀਜ਼ਾਂ ਨਹੀਂ ਇਹ ਉਤਲੀ ਸਤਾ ਤੇ ਜੋ ਕਰਦੇ ਅਸੀਂ ਚਲੋ ਉਹ ਦਾ ਅੰਦਾਂਛ ਨਹੀਂ ਵੜਦੇ ਚੀਜ਼ ਆਏ ਨੇ ਕਿ ਜਦੋਂ ਵੇਖੋ ਨਾ ਆਪਾਂ ਇੱਕ ਦੋਸਤ ਹੋ ਕੇ ਵੀ ਇੰਨੀ ਚਾਹ ਆ ਤੇ ਜਿਹਦਾ ਬਲੱਡ ਰਿਲੇਸ਼ਨ ਆ ਤੇ ਉਹਨਾਂ ਨੂੰ ਕਿੰਨੀ ਚਾਹ ਹੋਊਗੀ ਹੋਵੇਗੀ ਆ ਧਰਤੀ ਛੱਡ ਕੇ ਜਾਣੀ ਬਹੁਤ ਔਖੀ ਹੈ ਉਹਨਾਂ ਦੀਆਂ ਦਵਾਈਆਂ ਨੇ ਹਮ ਸਹੀ ਗੱਲ ਆ ਜੀ ਲਓ ਜੀ ਰੋਟੀ ਕਹਿੰਦੇ ਅੰਦਰ ਹੀ ਖਵਾਵਾਂਗੇ ਮਹਿਮਾਨਾਂ ਦੀ ਤਾਂ ਸੁਣਦੇ ਨਹੀਂ ਇਹ ਅਸੀਂ ਤਾਂ ਬਥੇਰਾ ਲਾਇਆ ਸੀ ਜੋਰ ਕਹਿੰਦੇ ਵੀ ਵੀ ਬਾਹਰ ਖਾ ਲਾਂਗੇ ਥੋਪੇ ਬਹਿ ਕੇ ਕਹਿੰਦੇ ਦਾਵਤ ਵੱਡੀ ਐ ਖਾਣੇ-ਦਾਣੇ ਵੱਧ ਐ ਤੇ ਫਿਰ ਇਸ ਕਰਕੇ ਜੀ ਰੋਟੀ ਤੁਹਾਨੂੰ ਅੰਦਰ ਹੀ ਖਾਣੀ ਪੈਣੀ ਐ ਕਿਉਂ ਜੀ ਸੰਧੂ ਸਾਹਿਬ ਜੀ ਜੀ ਬਿਲਕੁਲ ਇਹ ਸੰਧੂ ਨੇ ਜੀ ਵਾਓ ਲਓ ਜੀ ਚਲੋ ਫਿਰ ਬੈਠ ਜਾਓ ਬੈਠ ਜਾਓ ਹੁਣ ਇਹਨਾਂ ਦੇ ਭਾਂਡੇ ਵਾਲੇ ਸੋਹਣੇ ਕੀ ਇਹਨਾਂ ਦੇ ਘਰ-ਬਾਰ ਸੋਹਣੇ ਕੀ ਸਾਰਾ ਕੁਝ ਸੋਹਣਾ ਐ ਤੋਚਨ ਪਾਓ ਮੈਂ ਤੁਹਾਨੂੰ ਕਹਿ ਤਾ ਹੈ ਕਿੰਨੇ ਵਾਰੀ ਤੋਚਨ ਪਾਓ ਇਹਨਾਂ ਨੂੰ ਉੱਧਰ ਲੈ ਕੇ ਜਾਓ ਅੱਛਾ ਨਹੀਂ ਡਿਨਰ ਸੈੱਟ ਤਾਂ ਇੱਥੇ ਬਾਲੇ ਸੋਹਣੇ ਹੁੰਦੇ ਆ ਖੁਸ਼ੀ ਬਾਹ ਕਮਾਲ ਆ ਚਲ ਮੈਂ ਇੱਥੇ ਬਹਿਣਾ ਜਿਹੜੇ ਆ ਡਿਨਰ ਸੈੱਟ ਹੈ ਨਾ ਇਹ ਮਿਲਦੇ ਜੀ ਗੁਜਰਾਣੇ ਤੋਂ ਬੜੇ ਸੋਹਣੇ ਸੋਹਣੇ ਡਿਨਰ ਸੈੱਟ ਹੈ ਤੇ ਗੁਜਰਾਣੇ ਦੇ ਮਸ਼ਹੂਰ ਹੈ ਉਹ ਢਿਲੋਂ ਸਾਹਿਬ ਨੂੰ ਲੰਬਾ ਵੀ ਸਾਨੂੰ ਦਵਾ ਕੇ ਨਹੀਂ ਲਏ ਅਸੀਂ ਤਾਂ ਕਿਹਾ ਸੀਗਾ ਵੀ ਸਾਨੂੰ ਦਵਾ ਦਿਓ ਕਿਉਂ ਜੀ ਚੈਲ ਸਾਹਿਬ ਗੋਤੀ ਆਪਣੇ ਇਹ ਚੈਲ ਨੇ ਜੀ ਆਪਣਾ ਬੰਦਾ ਗੋਤੀ ਲੱਭ ਗਿਆ ਮਹਿੰਗਾ ਸੀ ਅਸੀਂ ਲਿਆ ਨਹੀਂ 50000 ਦਾ ਸੀਗਾ ਕੀ ਕਰੀ ਆਪੇ ਦਾਸਤਾ ਹੋਰ ਫਿਰ ਮਹਿੰਗਾ ਸੀ ਅਸੀਂ ਲਿਆ ਨਹੀਂ ਕੀ ਕਰੀਏ ਹੁਣ ਆਜੋ ਸੰਧੂ ਸਾਹਿਬ ਬੈਠੋ ਇਹ ਕੈਮਰਾ ਸਾਡਾ ਚੱਲੀ ਜਾਂਦਾ ਇਹ ਚ ਤੁਸੀਂ ਆ ਜਾਣਾ ਯਾਦਾਂ ਦੇ ਆਪਣੀਆਂ ਕੈਚ ਨੇ ਆਜੋ ਸਾਹਮਣੇ ਬੈਠੋ ਚੜਦਾ ਹੋਵੇ ਤੇ ਲੈਂਦਾ ਸਾਗ ਬਿਨਾ ਗਤੀ ਨਹੀਂ ਸਾਗ ਇਹਨਾਂ ਨੇ ਵੀ ਸਾਨੂੰ ਇੱਥੇ ਬਹੁਤ ਖਵਾਇਆ ਤੇ ਜੀਬਾਂ ਧੁੰਨੀਆਂ ਇਹਨਾਂ ਨੇ ਹਰੀਆਂ ਕਰਤੀਆਂ ਸਾਗ ਖਵਾ ਖਵਾ ਤੇ ਨਾਲ ਇਥੇ ਇਹਦੇ ਬਿਨਾ ਕਹਿੰਦੇ ਜਿਹੜੀ ਪ੍ਰਾਣਚਾਰੀ ਉਹ ਪੂਰੀ ਨਹੀਂ ਹੁੰਦੀ ਨਾਨ ਵੈਜੀਟੇਰੀਅਨ ਜ਼ਰੂਰ ਸ਼ਾਮਲ ਹੁੰਦਾ ਹੈ ਬੱਕਰਾ ਬੱਕਰਾ ਸਾਨੂੰ ਹਰੇ ਘਰ ਚ ਮਿਲਿਆਗਾ ਇਥੇ ਖਾਣ ਨੂੰ ਜਿੱਦਾਂ ਫਾਈਬਰ ਘੱਟ ਲੈਨੇ ਤੁਸੀਂ ਜਿੱਦਾਂ ਕਿ ਵੇਖੋ ਨਾ ਅਸੀਂ ਫਾਈਬਰ ਨੂੰ ਦੇ ਹੱਥ ਨਹੀਂ ਕਰਦੇ ਫਾਈਬਰ ਇਹ ਫਾਈਬਰ ਇਹ ਫਾਈਬਰ ਘੱਟ ਲੈਂਦੇ ਆ ਜੀ ਸੈਲਡ ਬਹੁਤ ਘੱਟ ਖਾਣ ਨੂੰ ਮਿਲਦਾ ਜਿੱਦਾਂਗੇ ਜੀਤਾ ਭਾਜੀ ਯੂ ਐਸ ਏ ਤੋਂ ਦੇ ਵਾਚ ਕਰ ਰਹੇ ਹੋਣੇ ਆ ਉਹ ਸਾਨੂੰ ਜਿੱਦਾਂ ਕਿ ਦੇਖਦੇ ਆ ਨੀ ਗਾਲਾਂ ਵੀ ਕਰਦੇ ਹੋਣਗੇ ਸਾਨੂੰ ਜਦਾਂ ਕਿ ਥੋੜਾ ਇਹਨਾਂ ਜਤੀਨ ਆ ਜਰੂਰ ਕੱਢ ਦੇ ਹੋਣਗੇ ਹਾਂ ਉਹ ਪਤਾ ਫਿਰ ਜਦਾਂ ਕਿ ਅਸੀਂ ਉਹਨਾਂ ਦੀਆਂ ਨਕਲਾਂ ਲਾ ਰਹੇ ਆ ਨਾ ਅਸੀਂ ਉਹਨਾਂ ਨੇ ਨਕਲਾਂ ਕਰ ਰਹੇ ਆ ਉਹ ਐਦਾਂ ਹੀ ਬੋਲਦੇ ਆ ਹੂੰ ਚੋਪੜੀ ਹੋਈ ਕਿਉਂ ਨਾਲ ਵਾਹ ਕੀ ਬਾਤ ਹੈ ਰੱਖੋ ਜੀ ਲਓ ਖਾਣਾ ਪੀਣਾ ਕਰੀਏ ਸ਼ੁਰੂ ਹੁਣ ਤੇ ਰੋਟੀ ਆ ਗਈ ਲੈ ਵੀ ਹੁਣ ਲੱਗਿਆ ਅਲੀ ਸਾਹਿਬ ਦੇ ਘਰੋਂ ਇਜਾਜ਼ਤ ਲੈਣ ਅਲੀ ਸਾਹਿਬ ਫੇਰਾ ਮੰਗ ਕਦੇ ਬਸ ਇਹ ਤੁਹਾਡਾ ਪਿਆਰ ਹੈ ਤੁਸੀਂ ਅਗਲੇ ਚੱਕਰ ਪਾਇਆ ਅਗਲੀ ਵਾਰ ਨਾ ਸੇ ਰਹਿ ਕੇ ਬਾਕੀ ਜਿਹੜਾ ਨਾ ਉਹ ਮੇਰਾ ਬਾਪੂ ਉਹਨਾਂ ਦੇ ਇਸ ਤੋਂ ਜ਼ਿਆਦਾ ਤੁਹਾਨੂੰ ਪਿਆਰ ਕਰਦਾ ਉਹ ਤੁਹਾਨੂੰ ਬਹੁਤ ਮੰਨਦਾ ਯਾਨੀ ਕਿ ਨਾ ਸਾਨੂੰ ਚੈਨਲ 'ਚ ਨਲਵਿੰਦਰ ਦਿੰਦ ਨੇ ਸ਼ਾਦੀ ਸੀ ਅੱਜ ਤੇ ਉੱਥੇ ਚਲੇਗੇ ਨਹੀਂ ਤੇ ਉਹਨਾਂ ਦੀ ਬੜੀ ਖੁਆਇਸ਼ ਹੈ ਤੁਹਾਨੂੰ ਮਿਲਣ ਦੀ ਤੁਸੀਂ ਭਾਬੀ ਨੂੰ ਵੀ ਮਿਲਣ ਦੀ ਅੱਛਾ ਨੈਕਸਟ ਟਾਈਮ ਜਦੋਂ ਆਵਾਂਗੇ ਫਿਰ ਆ ਕੇ ਵੀ ਜਾਵਾਂਗੇ ਜੀ ਜੀ ਇਨਸ਼ਾਅੱਲਾ ਬਾਪੂ ਨੂੰ ਮਿਲਣਾ ਜੀ ਜ਼ਰੂਰ ਜ਼ਰੂਰ ਧੰਨਵਾਦ ਤੁਹਾਡਾ ਬਹੁਤ-ਬਹੁਤ ਜੀ ਤੁਹਾਡਾ ਤੁਹਾਡਾ ਜੀ ਤੇ ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ ਚੜਦੇ ਪੰਜਾਬ ਕਿਹੜਾ ਵੱਜੇ ਕ ਤਾ ਦੱਸਿਓ ਜੀ ਇਨਸ਼ਾਅੱਲਾ ਹਾਂਜੀ ਅੱਲਾ ਬਾਈ ਆ ਆ ਫੁੱਲ ਫੜੋ ਇਹ ਫੁੱਲ ਬਾਅਦ ਚੋਂ ਰਹਿ ਗਏ ਫੁੱਲ ਅਸੀਂ ਜਾਣ ਲੱਗੇ ਦਿੰਨੇ ਹੁੰਨੇ ਆ ਇਹ ਤੁਹਾਡੇ ਲਈ ਲੈ ਕੇ ਆਏ ਸੀਗੇ ਇਹ ਇਹ ਅਸੀਂ ਨਹੀਂ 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 ਅਸੀਂ ਤੁਹਾਡੇ ਤੁਹਾਡੇ ਲਈ ਲੈ ਕੇ ਆਏ ਸੀ ਇਹ ਖਾਲੂ ਜੀ ਲਈ ਆ ਖਾਲੂ ਜੀ ਹਾਂਜੀ ਇਹ ਅਸੀਂ ਦੇਣੇ ਭੁੱਲ ਗਏ ਨੂੰ ਖਾਲੂ ਜੀ ਨੂੰ ਜਿਹੜਾ ਵੱਡੇ ਸਾਹਿਬ ਦਾ ਦਿਓ ਨਾ ਐਨਾ ਢਿੱਡ ਵੱਡਾ ਨਹੀਂ ਨਹੀਂ ਖਾਲੂ ਨਾ ਉਹ ਬੇਸਿਕਲੀ ਵੱਡਾ ਖਾਲੂ ਜੂ ਨੇ ਹਾਂਜੀ ਮਾਸੜਾ ਖਾਲੂ ਠੀਕ ਹੈ ਖਾਲੂ ਜੀ ਮਿਹਰਬਾਨੀ ਸ਼ੁਕਰੀਆ ਫਿਰ ਮਿਲਾਂਗੇ ਖੁਸ਼ ਰਹੋ ਧੰਨਵਾਦ ਤੁਹਾਡਾ ਬਹੁਤ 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 ਸ਼ੁਕਰੀਆ ਅੱਜ ਹੁਣ ਨਾਰਾਜ਼ਗੀ ਤਾਂ ਨਹੀਂ ਟੱਲੂ ਸਾਡੀ ਕੋਈ ਤੁਹਾਡੇ ਨਾਲ ਕਿਉਂ ਸਾਡਾ ਤੁਹਾਡੇ ਕਿਹੜਾ ਕੁੱਕੜ ਲੜੇ ਆ ਉਹ ਵੀਡੀਓ ਲੱਗ ਗਈ ਅੱਛਾ ਕੇ ਨਾਲ ਸਾਡੀ ਚੰਗਾ ਬਾਈ ਅਲੀ ਫਿਰ ਮਿਲਾਂਗੇ ਜਰੂਰ ਸ਼ੁਕਰੀਆ ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ